ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਆਹ ਜਿਹੜੇ ਜਾਨਵਰ ਤੁਸੀਂ ਵੇਖ ਰਹੇ ਆ, ਇਹ ਸਾਰੀਆਂ ਵਹਿੜਾਂ ਬਾਈ ਕਹਿੰਦਾ ਸੇਲ ਆ, ਵਿਕਾਊ ਆ। ਇੱਕ ਜਰਸੀ ਆ, ਬਾਈ ਕਹਿੰਦਾ ਸਾਢੇ ਸੱਤ ਦੀ ਫੈਟ ਆਉਂਦੀ ਹੈ, ਕੋਈ ਫੈਟ ਕਢਾ ਕੇ ਲੈ ਜੇ, ਤੇ ਜੇ ਸਾਢੇ ਸੱਤ ਫੈਟ ਨਾ ਆਈ, ਬਾਈ ਔਨ ਰਿਕਾਰਡ ਕਹਿੰਦਾ, ਤੇ ਅਗਲਾ ਜਰਸੀ ਫ੍ਰੀ ਲੈ ਜੇ। ਜੇ ਸਾਢੇ ਸੱਤ ਨਾ ਫੈਟ ਆਵੇ ਇਹਦੀ, ਕੋਈ ਰੁਪਈਆ ਨਹੀਂ ਦੇਣਾ, ਫ੍ਰੀ ਗਾਂ ਲੈ ਜੇ। ਫੈਟ ਕਢਾ ਲਿਓ ਦੋ ਟਾਈਮ, ਚਾਰ ਟਾਈਮ, ਤੇ ਜੇ ਨਾ ਸਾਢੇ ਸੱਤ ਆਈ ਤੇ ਅਗਲਾ ਫ੍ਰੀ ਲੈ ਜੇ। ਸਾਰੇ ਜਾਨਵਰ ਸੇਲ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਨਾਮ ਅਮਨਦੀਪ ਸਿੰਘ, ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਈਏ।
ਉਨਾਸੀ ਅੱਠ ਸੌ ਇਕਾਹਠ ਜ਼ੀਰੋ ਬਾਈ ਅਠੱਤੀ।
ਸਹੀ ਗੱਲ ਆ, ਸਾਢੇ ਸੱਤ ਫੈਟ ਆਉਂਦੀ ਆ?
ਹਾਂ, ਮੰਨ ਲਓ ਵੀ ਸਾਢੇ ਸੱਤ ਡੇਲੀ ਫੈਂਟ ਆਉਂਦੀ ਹੈ ਜੀ, ਸੱਤ ਛੇ ਸੱਤ ਚਾਰ, ਪਰ ਆਪਾਂ ਸੱਤ ਫੈਂਟ ਕਹਿੰਦੇ ਆ।
ਸੱਤ ਦੀ ਤਾਂ ਗਾਰੰਟੀ ਆ।
ਸੱਤ ਦੀ ਗਾਰੰਟੀ ਆ ਬਾਈ, ਮੈਂ ਨਾ ਜੇ ਕਢਾ ਲੇ ਸਾਢੇ ਸੱਤ ਹੀ ਆਊਗੀ, ਪਰ ਕਈ ਵਾਰੀ ਆ ਪਸ਼ੂ ਹੱਥ ਦਾ ਕਰ ਜਾਂਦਾ, ਜੋ ਕਿਤੇ ਖੁਸ਼ ਹੋ ਕੇ ਨਾ ਮਿਲੇ ਹਨਾ ਉੱਪਰੇ ਤੋਂ, ਤੇ ਉਦੋਂ ਫੈਂਟ ਦਾ ਫਰਕ ਪੈ ਜਾਂਦਾ।
ਠੀਕ ਹੈ। ਤੂੰ ਆਪ ਚੋ ਕੇ ਵਿਖਾ ਦੀ।
ਹਾਂ, ਆਪਣੇ ਘਰੇ ਹੁੰਦੀ ਆ ਬਈ, ਕੋਈ ਚੱਕਰ ਵਾਲੀ ਗੱਲ ਹੀ ਨਹੀਂ, ਅੱਗੇ ਵੀ ਵੇਚੀਆਂ ਬਈ।
ਲਓ ਬਈ, ਸਾਢੇ ਸੱਤ ਤੋਂ ਠੀਕ ਹੈ।
ਹਾਂਜੀ,
ਇਹ ਤੇ ਆ ਇਧਰੋਂ ਇੱਕ ਨੰਬਰ ਤੋਂ।
ਇਹਨੂੰ ਬਾਈ ਜੀ ਪੰਦਰਾਂ ਚੌਦਾਂ ਦਿਨ ਹੋ ਗਏ ਸੂਈ ਨੂੰ।
ਠੀਕ ਹੈ।
ਦੁੱਧ ਇਹਦੇ ਹੇਠਾਂ ਹੁਣ ਹੋਊਗਾ ਤੇਰਾਂ ਕਿਲੋ, ਭਾਵੇਂ ਬਾਰਾਂ ਮੰਨ ਲਿਆ ਅਗਲਾ, ਕੋਈ ਲੇਟੀ ਨਹੀਂ ਭਾਈ।
ਹੂੰ ਨਹੀਂ, ਜਿੰਨਾ ਹੈਗਾ ਉਹਨਾਂ ਦੱਸ, ਉਹਨਾਂ ਹੀ ਨਿਕਲੇ।
ਮੰਨ ਲਾ ਬਾਰਾਂ ਕਿਲੋ ਦਾ ਖੁੱਲਾ ਹੀ ਆ ਨਾ, ਹੋਊ ਤੇਰਾਂ, ਆਪਾਂ ਬਾਰਾਂ ਕਹਿ ਦਿੰਨੇ ਆ।
ਠੀਕ ਹੈ, ਠੀਕ ਹੈ।
ਚੌਦਾਂ ਪੰਦਰਾਂ ਦਿਨ ਇਹਨੂੰ ਸੂਈ ਨੂੰ ਹੋ ਗਏ, ਕੋਈ ਲੇਟੀ ਨਹੀਂ ਭਾਈ ਹਜੇ ਇਹਨੂੰ। ਹੁਣ ਭਲਾ ਸਿੰਘ ਆ ਬਾਈ, ਭਲਾ ਸਿੰਘ ਆ।
ਲੇਟੀ ਕਾਹਤੋਂ ਨਹੀਂ ਪਾਈ ਕਿ ਤੂੰ ਅਗਲਾ ਪਾ ਲੂ?
ਹਾਂ, ਇੱਕ ਆਪਣੇ ਤੋਂ ਨਾਰ ਨਹੀਂ ਹੁੰਦਾ, ਮਗਰ ਇਹਦੇ ਵੱਛੀ ਬਹੁਤ ਚੰਗੀ ਬਾਈ।
ਅੱਛਾ, ਠੀਕ ਹੈ। ਬਿਨਾਂ ਲੇਟੀ ਤੋਂ ਤੇਰਾਂ ਕਿਲੋ ਦੇ ਕਿਵੇਂ ਦੇਈ ਜਾਂਦੀ ਫਿਰ?
ਮੈਂ ਨਾ ਚਵਾ ਕੇ ਦੇ ਦਿਆਂਗੇ ਬਾਈ।
ਹੋਰ ਨਾ ਤੂੰ ਰਾਤ ਨੂੰ ਲੇਟੀ ਪਾਉਂਦਾ ਮੈਂ।
ਨਹੀਂ ਨਹੀਂ ਯਾਰ ਬਾਈ ਯਾਰ, ਆਪਾਂ ਜਿਹੜੀ ਗੱਲ ਹੁੰਦੀ ਆਪਾਂ ਸੱਚ ਦੱਸਦੇ ਆ ਹਨਾ, ਅੱਗੇ ਵੀ ਆਪਾਂ ਪਹੂ ਵੇਚੇ ਆ।
ਹਾਂ, ਇਹ ਤਾਂ ਗੱਲ ਹੈਗੀ। ਹੂੰ, ਨਹੀਂ ਇਹ ਤਾਂ ਗੱਲ ਸਹੀ ਹੈ, ਪਰ ਮੇਰਾ ਹੱਕ ਬਣਦਾ ਗੱਲਾਂ ਕਰਨ ਦਾ।
ਹਾਂਜੀ ਹਾਂ, ਨਹੀਂ ਹੱਕ ਆ ਬਾਈ ਅਗਲੇ ਦਾ ਵੀ, ਗਾਂਹ ਦਾ ਵੀ ਪੁੱਛਣ ਦਾ ਹੱਕ ਆ ਹਨਾ।
ਗਾਂ ਨੇ ਪੈਸੇ ਲਾਉਣੇ, ਉਹਨਾਂ ਨੇ ਆਹ ਕੋ ਪੁੱਛਣਾ, ਮੈਂ ਪਹਿਲਾਂ ਹੀ ਪੁੱਛ ਲਿਆ।
ਵੈੜ ਦੁੱਧ ਦੇ ਦੇ ਪੰਦਰਾਂ ਕਿਲੋ ਦੇ ਦੇ, ਸਤਾਰਾਂ ਦੇ ਦੇ, ਉਹ ਆਪਾਂ ਨਹੀਂ ਕੁਛ ਕਹਿ ਸਕਦੇ, ਪਰ ਪੰਦਰਾਂ ਕਿਲੋ ਦੀ ਉਮੀਦ ਆ ਵੀ ਖੁੱਲਾ ਦੁੱਧ ਪਿਆਊਗੀ ਇਹ।
ਮਗਰ
ਮਗਰਾ ਵੱਛੀ ਬਹੁਤ ਚੰਗੀ ਬਾਈ,
ਆ ਮਗਰ ਵੱਛੀ ਹੈ। ਜਾਇਜ਼ ਜਿਹਾ ਮੁੱਲ, ਜਾਇਜ਼ ਜਿਹਾ ਕਰੀ ਮੁੱਲ।
ਜਮਾਂ ਹੀ ਜਾਇਜ਼ ਬਾਈ,
ਜੇ ਵੇਚਣੀ ਹੈ ਤਾਂ ਜਾਇਜ਼ ਕਰ ਲੈ, ਨਹੀਂ ਵੇ ਕੱਢ ਬਾਹਰ।
ਪਚਵੰਜਾ ਹਜ਼ਾਰ ਦੀ ਦੇ ਦਿਆਂਗੇ।
ਪਚਵੰਜਾ ਹਜ਼ਾਰ ਚੋਂ ਮਾਣ ਤਾਣ ਹੋਊਗਾ, ਬੇਫਿਕਰ ਹੋ ਕੇ ਆ ਜਾਓ। ਦੁੱਧ ਜਿਹੜਾ ਚੋ ਲੈਣਾ ਬਾਈ ਕਹਿੰਦਾ ਤੇਰਾਂ ਕਿਲੋ ਆ, ਬਾਰਾਂ ਮੰਨ ਕੇ ਆ ਜਾਓ, ਹੋ ਸਕਦਾ ਬਾਈ ਕਹਿੰਦਾ ਤੇਰਾਂ ਹੀ ਨਿਕਲੇ। ਆ ਇਹਦੇ ਮਗਰ ਵੱਛੀ ਆ, ਪਹਿਲਣ ਵੈੜ ਆ,
ਮੂੰਹੋਂ ਦੋ ਦੰਦ ਆ।
ਮੂੰਹੋਂ ਦੋਂਦੀ ਆ। ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਵੀਡੀਓ ਬਣਾਉਣ ਦਾ ਤੁਹਾਨੂੰ ਸਮਾਂ ਦੱਸ ਦਿੰਨਾ, ਕਿਉਂਕਿ ਹਜੇ ਤਾਂ ਸ਼ਾਮ ਦੀ ਚੁਆਈ ਸਾਰਾ ਦਿਨ ਪਿਆ। ਜੇ ਕਿਤੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਚਾਰ ਪੰਜ ਵਜੇ ਤੇ ਹਵਾਨਾ ਦੁੱਧ ਨਾਲ ਭਰਿਆ ਆਉਣਾ ਸੀ। ਗਿਆਰਾਂ ਵੱਜ ਕੇ ਚੁਤਾਲੀ ਮਿੰਟ ਤੇ ਵੀਡੀਓ ਬਣਾ ਰਹੇ ਆ, ਬਾਰਾਂ ਵਜਣ ਚ ਸੋਲਾਂ ਮਿੰਟ ਪਏ ਆ, ਤੇ ਸ਼ਾਮ ਦੀ ਚਵਾਈ ਚ ਛੇ ਘੰਟੇ ਸੋਲਾਂ ਮਿੰਟ ਪਏ, ਅੱਧਾ ਦਿਨ ਹੀ ਪਿਆ।
ਹਾਂ ਬਈ, ਮਗਰੋਂ ਵਿਖਾ ਦਿਓ ਬਾਈ ਹਵਾਨਾ ਉਹਨਾਂ, ਵਹਿੜ ਪੂਰੀ ਚੰਗੀ ਆ ਬਾਈ।
ਪੂਰੀ ਚੰਗੀ ਆ।
ਹੂੰ
ਆ ਲਓ ਬਈ, ਥਣ ਵੇਖ ਲਓ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਪਚਵੰਜਾ ਦੀ ਦੇ ਦੇਣੀ ਹੈ। ਮਗਰ ਵੀ ਵੱਛੀ ਸੋਹਣੀ ਹੈ, ਵਧੀਆ ਸੇਵਾ ਕਰ ਲਓਗੇ। ਆਉਂਦੇ ਸਮੇਂ ਸਵੇਰ ਨੂੰ ਆਪਦੀ ਮਾਂ ਦੇ ਮਗਰ ਵਹਿੜ ਤਿਆਰ ਹੋ ਜੀ। ਛੋਟਾ ਜਿਹਾ ਕੰਨ ਹੈ, ਜਾਤ ਵਾਲੀ ਵੱਛੀ ਆ ਮਗਰ।
ਚਾਰੂ ਬਹੁਤ ਆ ਬਾਈ ਵੇਖ।
ਹੂੰ ਜਾਨਵਰ ਪੂਰਾ ਸੋਹਣਾ। ਤੇਰਾਂ ਕਿਲੋ ਆ ਇਹ ਪਿਆ ਜੀ, ਪੰਦਰਾਂ ਇਹ ਪਿਆ ਜੀ, ਸੋਲਾਂ। ਬਾਈ ਕਹਿੰਦਾ ਇੱਥੇ ਦੁੱਧ ਪਿਆ ਜੂ। ਅੱਗੇ ਆ ਜਾ।
ਇਹ ਬਾਈ ਜੀ ਪਹਿਲਾਂ ਨਾ ਵਹਿੜ ਆ, ਇਹ ਵਹਿੜ ਬਹੁਤ ਜ਼ਿਆਦਾ ਚੰਗੀ ਆ।
ਸਿੰਘ ਇਹਦੇ ਤਾਂ ਚੰਗੀ ਆ।
ਹਾਂ, ਸਿੰਗਾਂ ਤੋਂ ਅਗਲਾ ਕਹੂਗਾ ਪਤਾ ਨਹੀਂ ਹਨਾ, ਇੰਨੀ ਜੈਲੀ ਆ, ਭਾਵੇਂ ਜਿਵੇਂ ਮਰਜ਼ੀ ਨਵਾਈ ਆ, ਜਿਵੇਂ ਮਰਜ਼ੀ ਇਹਨੂੰ ਚੋਈ ਆ, ਪੂਰੀ ਵਹਿੜ ਚੰਗੀ।
ਹੂੰ ਦੁੱਧ ਵੀ ਦਿੰਦੀ ਹੈ ਕਿ ਕੱਲੀ ਸੀਲ ਹੀ ਸੀਲ ਹੈ?
ਦੁੱਧ ਇਹਦੇ ਹੇਠਾਂ ਹੋਏਗਾ ਬਈ ਹੁਣ ਨੌ ਕਿਲੋ, ਵਹਿੜ ਨੇ ਬਾਰਾਂ ਕਿਲੋ ਦੁੱਧ ਕਰਨਾ ਅੱਜ ਇਹਨੂੰ ਛੇਵਾਂ ਦਿਨ ਸੂਈ ਨੂੰ, ਮਗਰੇ ਦੇ ਬੱਚਾ।
ਮਗਰੇ ਦੇ ਬੱਚਾ ਨੌ ਕਿਲੋ ਹੈਗਾ, ਸਹੀ ਹੈ।
ਹਾਂ ਬਈ, ਮੈਂ ਨਾ ਜੋਖ ਕੇ ਦੇਵਾਂਗੇ ਬਈ। ਇਹ ਇਹ ਤੋਂ ਇਹਦਾ ਪੁੱਛਣਾ ਦੁੱਧ ਤੈਨੂੰ ਕਿੰਨਾ, ਇਹ ਤੂੰ ਦੱਸਣਾ, ਮੈਂ ਨਹੀਂ ਦੱਸਣਾ
ਇਹ ਉਹਦਾ ਕਿੰਨਾ? ਠੀਕ ਹੈ, ਸਹੀ ਹੈ, ਨੌ ਕਿਲੋ ਹੈਗਾ।
ਹੈ।
ਦੋਸਤੋ, ਇੱਕ ਗੱਲ ਮੈਂ ਦੱਸ ਦਿੰਦਾ, ਇਹ ਤਾਂ ਤੁਹਾਡੇ ਵਾਲੀਆਂ ਗੱਲਾਂ ਮੈਂ ਪੁੱਛ ਰਿਹਾ। ਕਈ ਭੈਣ ਭਰਾ ਕਹਿੰਦਾ ਬਾਈ ਯਾਰ ਤੂੰ ਸਵਾਰ ਕੇ ਨਹੀਂ ਪੁੱਛਦਾ। ਅੱਜ ਮੈਂ ਸਵਾਰ ਕੇ ਗੱਲਾਂ ਕਰ ਰਿਹਾ, ਪਰ ਬੰਦਾ ਨਰਮ ਹੈ, ਜਿੰਨਾ ਕੁਝ ਦੱਸਿਆ ਹੋਊ ਨੈਟ ਤਿਆਰ ਹੋਊਗਾ। ਆਏ ਨਾ ਕੋਈ ਮੰਨਿਓ ਕਿ ਹਿੰਮਤ ਅੱਜ ਕਰੜੇ ਜੇ ਸਵਾਲ ਕਰੀ ਜਾਂਦਾ। ਇਹ ਕਈ ਭੈਣ ਭਰਾ ਮੈਨੂੰ ਕਹਿੰਦੇ ਬਾਈ ਬਣਾ ਯਾਰ ਤੂੰ ਆਹ ਵੀ ਪੁੱਛਿਆ ਕਰ, ਆਹ ਵੀ ਪੁੱਛਿਆ ਕਰ। ਉਹ ਭਰਾਵੋ, ਮੇਰਾ ਕੰਮ ਆ ਤਾਂ ਤੁਹਾਨੂੰ ਪਸ਼ੂ ਵਿਖਾਉਣਾ, ਕੱਲਾ ਤੁਹਾਨੂੰ ਏਰੀਆ ਦੱਸ ਦੇਣਾ ਕਿ ਫਲਾਣੇ ਥਾਂ ਫਲਾਣੇ ਜਾਨਵਰ ਖੜੇ ਆ, ਉਦੋਂ ਬਾਅਦ ਚ ਤਸੱਲੀਆਂ ਤੁਸੀਂ ਕਰਨੀਆਂ।
ਮੈਂ ਨਾ ਬਈ ਯਾਰ ਮੁੱਲ ਵੀ ਨਹੀਂ ਕਹੀ ਜਾਂਦਾ।
ਚਲੋ ਅੱਜ ਮੈਂ ਵੀ ਪੁੱਛ ਲੈਣਾ ਟਿਕਾ ਕੇ, ਕੋਈ ਗੱਲ ਨਹੀਂ ਐਂ ਤਾਂ, ਪਰ ਇਹ ਤੁਹਾਡਾ ਕੰਮ ਹੈ। ਮੈਂ ਤਾਂ ਤੁਹਾਨੂੰ ਪਸ਼ੂ ਵਿਖਾ ਤੇ ਫਲਾਣੇ ਥਾਂ ਫਲਾਣਾ ਫਲਾਣਾ ਜਾਨਵਰ ਖੜਾ, ਜਿਹਦੇ ਜਿਹੜਾ ਵੀ ਪਸੰਦ ਆਉਂਦਾ ਫੋਨ ਲਾਓ, ਅਗਲੇ ਨਾਲ ਟਿਕਾ ਕੇ ਗੱਲ ਕਰੋ।
ਚਵਾਈ ਵੀ ਬਹੁਤ ਚੰਗੀ ਆ ਬਾਈ ਇਹਦੀ ਵੀ।
ਕਿੰਨੇ ਦੀ?
ਛੱਬੀ ਹਜ਼ਾਰ ਦੀ ਵੈੜ ਦੇ ਦਾਂਗੇ, ਛੱਬੀ ਦੀ ਬਾਈ।
ਛੱਬੀ ਦੀ।
ਵੈੜ ਸੀਗੀ ਚਾਲੀ ਹਜ਼ਾਰ ਦੀ, ਅਗਲੇ ਨੇ ਕਹਿਣਾ ਸਿੰਘ ਆ ਤੇ ਸਿੰਘ ਵਿਚਾਰੀ ਮੈਂ ਨਾ ਬਾਈ ਕੋਹ ਵੀ ਨਹੀਂ, ਜਿਹਨੇ ਘਰੇ ਦੁੱਧ ਪੀਣਾ ਮਾੜੀ ਨਹੀਂ, ਵੈੜ ਨੇ ਬਾਰਾਂ ਕਿਲੋ ਦੁੱਧ ਦੇਣਾ ਬਾਈ।
ਹਾਂ, ਛੱਬੀ ਹਜ਼ਾਰ ਦੀ ਦੇ ਦੇਣੀ ਆ। ਸਿੰਘ ਤਾਂ ਚਲੋ ਹੈਗੇ ਆ, ਪਰ ਜਿਹਨੇ ਦੁੱਧ ਪੀਣ ਨੂੰ ਲੈਣੀ ਆ, ਅੱਜ ਨੌ ਕਿਲੋ ਹੈਗਾ, ਬਾਰਾਂ ਕਿਲੋ ਦੁੱਧ ਪਿਆ ਜੂ।
ਹੂੰ ਬਈ ਜੈਲੀ ਬਹੁਤ ਆ ਯਾਰ।
ਪੱਚੀ ਛੱਬੀ ਹਜ਼ਾਰ ਦੀ ਤਾਜੀ ਸੂਈ ਵੈੜ ਦੇਣੀ ਵੀ ਕਿਹਨੇ ਆ ਫਿਰ ਤੁਹਾਨੂੰ ਵੀ ਪਤਾ। ਨੌ ਕਿਲੋ ਹੈਗਾ, ਜੇ ਕਿਸੇ ਨੇ ਥੋੜੇ ਪੈਸੇ ਲਾਉਣੇ ਹੋਵੇ, ਕਹਿਣ ਵਾਲੀ ਗੱਲ ਨਹੀਂ, ਨੌ ਕਿਲੋ ਦੁੱਧ ਤਿਆਰ ਹੋਊ। ਤੜਕੇ ਚੋਲਿਓ, ਆਥਣੇ ਚੋਲਿਓ, ਅਗਲੇ ਦਿਨ ਫੇਰ ਚੋਲਿਓ।
ਮੈਂ ਇੱਕ ਹੋਰ ਬੇਨਤੀ ਕਰ ਦਿੰਦਾ ਬਾਈ, ਕਿਸੇ ਨੇ ਸੌ ਕਿਲੋਮੀਟਰ ਤੇ ਆਉਣਾ ਹਨਾ, ਦੁੱਧ ਘੱਟ ਨਿਕਲੇ ਆਪਾਂ ਅਗਲੇ ਦਾ ਗੱਡੀ ਦਾ ਤੇਲ ਵੀ ਦੇਵਾਂਗੇ।
ਹੂੰ ਹੁਕਮ ਹੀ ਕਰ, ਬੇਨਤੀ ਕਦੋਂ ਕਰਨੀ ਹੈ?
ਹੋਰ ਦੱਸ, ਜੋ ਆਪਾਂ ਨੂੰ ਜੁਰਮਾਨਾ ਲਊ ਆਪਾਂ ਉਹ ਵੀ ਭਰਾਂਗੇ।
ਅੱਛਾ, ਪਹਿਲਾਂ ਮੈਂ ਗੱਡੀ ਤੇ ਆਇਆ, ਮੈਨੂੰ ਕਿੰਨਾ ਤੇਲ ਦੇਂਗਾ?
ਚਲੋ ਆਪਣੀ ਤਾਂ ਘਰ ਦੀ ਗੱਲ ਆ, ਕੋਈ ਨਹੀਂ।
ਘਰ ਦੀ ਗੱਲ, ਕਿਉਂਕਿ ਮੇਰੇ ਲਈ ਗੱਡੀ 'ਚ ਪਾਣੀ ਚੱਲਦਾ ਹੀ, ਪਾਣੀ ਪੈਂਦਾ ਉਹ 'ਚ।
ਹਾਂ ਇਹ ਤਾਂ ਚਲ ਕੋਈ ਨਹੀਂ, ਆਪਣੀ ਤਾਂ ਘਰ ਦੀ ਗੱਲ ਆ ਹਨਾ।
ਚਲੋ ਠੀਕ ਹੈ।
ਹਾਂ ਵੀ ਜਿਹੜੀ ਗੱਲ ਆ, ਜਿੰਨਾ ਦੁੱਧ ਦੱਸਿਆ ਬਈ ਓਨਾ ਹੀ ਨਿਕਲਣਾ, ਇਹ ਨਹੀਂ ਵੀ ਕਿਸੇ ਦੀ ਭਕਾਈ ਨਹੀਂ ਜਾਣੀ ਸੌ ਕਿਲੋਮੀਟਰ ਤੋਂ ਆ ਕੇ।
ਹੂੰ ਹੂੰ ਇਹ ਵੀ ਗੱਲ ਸਹੀ ਬਾਈ, ਇਹ ਵੀ ਗੱਲ ਨੋਟ ਕਰ ਲਿਓ।
ਹਾਂ ਬਾਈ,
ਤੁਸੀਂ ਆਇਓ, ਸੌਦਾ ਹੋ ਜੇ ਤੁਹਾਡਾ, ਦੋ ਟਾਈਮ ਚੋ ਕੇ ਦੁੱਧ ਵੈੜ ਲਓ ਤੁਸੀਂ, ਇੱਥੇ ਆ ਕੇ ਵੈੜ ਦੁੱਧ ਨਾ ਕੱਢੇ, ਉੱਨੀ ਇੱਕੀ ਹੋ ਜੇ, ਜਿੰਨਾ ਤੁਹਾਡਾ ਤੇਲ ਮਚਿਆ ਹੋਊ ਗੱਡੀ ਦਾ ਜਾਂ ਮੋਟਰਸਾਈਕਲ ਦਾ, ਓਨਾ ਤੇਲ ਦੇ ਕੇ ਬਾਈ ਕਹਿੰਦਾ ਮੈਂ ਘਰੋਂ ਮੋੜੂੰਗਾ। ਐ ਨਹੀਂ ਉਹ ਪਹਿਲੀ ਗੱਲ ਤਾਂ ਬਾਈ ਕਹਿੰਦਾ ਨਿਕਲਣਾ ਹੀ ਨਹੀਂ ਗਲਤ, ਕਿਉਂਕਿ ਤੇਲ ਤਾਂ ਹੀ ਕਹਿੰਦਾ ਜਦੋਂ ਉਹਨਾਂ ਕੁਛ ਹੈਗਾ।
ਹੁਣ ਇੱਕ ਮਿੰਟ, ਇਹ ਆ ਵੇ ਇੱਥੋਂ ਦੀ ਦਿਖਾ ਦੇ ਬਈ, ਉਹ ਵਹਿੜ ਹਜੇ ਆਪਣੇ ਕੋਲੇ ਆਈ ਆ, ਉਹ ਇੱਧਰ ਖੜੀ ਆ ਹਨਾ ਬਾਹਰਲੇ ਪਾਸੇ, ਜੇ ਮਾੜਾ ਗਾਂਹ ਹੋ ਕੇ ਦਿਖਾ ਦੇ।
ਹੂੰ ਹਾਂ ਚੱਲ ਕੋਈ ਨਾ ਹੈਗੀ। ਹਾਂ,
ਉਹਦੀ ਹਜੇ ਆਪਾਂ ਨੂੰ ਬਈ ਥੋੜੀ ਤਸੱਲੀ ਘੱਟ ਹੋਈ ਆ।
ਚੋ ਕੇ ਤਸੱਲੀ ਕਰੇਗਾ ਉਹਦੀ।
ਮੈਂ ਮੰਨ ਲਾ ਵੀ ਦੋ ਟਾਈਮ ਉੱਥੇ ਚੋ ਕੇ ਲਿਆਂਦੀ, ਘਰੇ ਵੀ ਚੋਪਰਾ ਕਰ ਗਈ, ਤੇ ਹੁਣ ਉਹਦੀ ਆਪਾਂ ਕੀ ਗਾਰੰਟੀ ਦੇ ਜਿਹੜੀ ਵੈੜ ਬਾਹਰ ਖੜੀ ਆ।
ਹੂੰ ਹੂੰ ਇਹ ਤਾਂ ਗੱਲ ਸਹੀ ਦੋਸਤੋ, ਬੰਦਾ ਨਰਮ ਆ, ਇਹ ਚ ਕੋਈ ਸ਼ੱਕ ਨਹੀਂ। ਅੱਖਾਂ
ਨਹੀਂ ਮੈਂ ਕਹਿੰਦਾ ਸੀ ਵੀ ਹੁਣ ਆਇਆ ਵੀਡੀਓ ਵਾਲਾ ਵਿੱਚ ਉਹਦੀ ਪਾ ਦਿੰਦੇ ਵੀਡੀਓ, ਪਰ ਨਹੀਂ ਬਈ ਯਾਰ, ਜਿਹੜਾ ਆਪਾਂ ਨਹੀਂ ਤਸੱਲੀ ਕੀਤੀ ਗਾਂਹ ਇਹਨੂੰ ਕੀ ਗਾਰੰਟੀ ਦੇਵਾਂ ਆਪਾਂ।
ਹਾਂ ਕਈ ਲਾਲਚ ਕਰ ਜਾਂਦੇ ਆ।
ਦੋ ਬਈ ਮੀਂਹ ਜਾਵੇ ਹਨੇਰੀ ਜਾਵੇ, ਮੈਂ ਦੋ ਟਾਈਮ ਉਹ ਚੋ ਕੇ ਲੈਣਾ।
ਹਾਂ ਇਹ ਗੱਲ ਇਹ ਗੱਲੋਂ ਬੰਦਾ ਨਰਮ ਆ, ਤੂੰ ਮੈਨੂੰ ਪਤਾ।
ਹਾਂ
ਇਹ ਤੇ ਆ ਜਾ।
ਇਹਦੇ ਹੇਠਾਂ ਬਾਈ ਜੀ ਦੁੱਧ ਅੱਠ ਕਿਲੋ ਹੀ ਆ, ਆਪਾਂ ਸੱਤ ਦੀ ਗਾਰੰਟੀ ਦਿੰਨੇ ਆ।
ਹੂੰ ਕਿੰਨੇ ਦੀ?
ਮਗਰ ਇਹਦਾ ਵੱਛਾ ਤੇ ਵੇਖਣ ਵਾਲਾ ਉਹ ਅੜਬ ਹੋਊਗੀ। ਮੈਂ ਨਾ ਬਈ ਯਾਰ ਜਿਵੇਂ ਮਰਜ਼ੀ ਬਹਿ ਕੇ ਚੋਲੇ, ਇੰਨੀ ਠੰਡੀ ਸੀਲ ਆ ਇਹ।
ਹਾਂ ਕਿੰਨੇ ਦੀ? ਬੱਚਾ ਤੂੰ ਰੱਖ ਲਈ, ਕਿੰਨੇ ਦੀ?
ਵੱਛੇ ਤੋਂ ਬਿਨਾਂ ਬਾਈ ਵੱਛੇ ਦਾ ਕਰਦੀ ਆ ਇਹ।
ਅੱਛਾ,
ਪੰਦਰਾਂ ਹਜ਼ਾਰ ਦੀ ਦੇ ਦਿਆਂਗੇ।
ਅੱਠ ਕਿਲੋ ਦੁੱਧ ਆ, ਸੱਤ ਕਿਲੋ ਦੀ ਬਾਈ ਕਹਿੰਦਾ ਗਾਰੰਟੀ ਹੋਊ, ਕੰਡੇ ਤੇ ਜੋਖ ਲਿਓ, ਪੰਦਰਾਂ ਹਜ਼ਾਰ ਦੀ ਦੇ ਦੇਣੀ।
ਇੱਕ ਨਾ ਜਿਹੜਾ ਇਹਦਾ ਹੌਰਲਾ ਥਾਣਾ ਕਬਹਿਣੀ ਵਾਲਾ ਮਗਰਲਾ ਜਮਾਂ ਥਾਣ ਓਕੇ ਆ।
ਹਾਂ ਹੂੰ
ਜੇ ਤਾਂ ਆਪਾਂ ਤਾਂ ਫੜਦੇ ਆ ਕੋਈ ਭੂਰ ਨਹੀਂ ਪੈਂਦੀ, ਜੇ ਹੇਠੋਂ ਮਾੜੀ ਜਿਵੇਂ ਭੂਰ ਜੀ ਵਾਂਗੂ ਹਨਾ, ਵੀ ਬਾਹਲੀ ਵੀ ਨਹੀਂ, ਅਗਲੇ ਨੂੰ ਪਤਾ ਨਹੀਂ ਲੱਗਣਾਗਾ, ਪਰ ਆਪਾਂ ਦੱਸਤਾ ਬਾਈ
ਸਹੀ ਆ, ਸਹੀ ਆ। ਚੱਲ ਇਹਦਾ ਕੀ ਤੋਰਨਾ, ਕੋਈ ਨਾ ਖੜੀ ਰਹਿਣ, ਛੋਟਾ ਪਾ, ਕੋਈ ਗੱਲ ਨਹੀਂ।
ਹੈ। ਤੇ ਚਵਾ ਬਾਈ ਦੁੱਧ ਵੇਖ ਲਾ, ਪੈਸੇ ਘੱਟ ਦੁੱਧ ਮੱਝਾਂ ਵਾਲਾ, ਦੁੱਧ ਮੱਝਾਂ ਵਾਲਾ ਬਾਈ ਚਿੱਟਾ ਦਿਖਾ ਦੇ ਸਵਾਰ ਕੇ।
ਦੁੱਧ ਮੱਝਾਂ ਵਾਲਾ ਹੈ ਤੇ ਦਿਖਾਤੀ, ਲੈ ਦੁਬਾਰਾ ਵੇਖ ਲਓ।
ਹੂੰ
ਪੰਦਰਾਂ ਹਜ਼ਾਰ ਦੀ ਦੇ ਦੇਣੀ, ਅੱਠ ਕਿਲੋ ਦੁੱਧ ਮਗਰੇ ਦੇ ਵੱਛਾ, ਸੱਤ ਕਿਲੋ ਮੰਨ ਕੇ ਕੰਡੇ ਤੇ ਜੋਖ ਲਓ। ਜਿਹੜੀ ਨਾਲ ਖੜੀ ਦੋ ਨੰਬਰ ਤੇ, ਉਹ ਥੱਲੇ ਨੌ ਕਿਲੋ ਦੁੱਧ ਤਾਜੀ ਸੂਈ ਆ। ਇਹ ਤੇ ਆ ਜਾ ਫਿਰ ਜਰਸੀ ਆਪਦੀ ਰਾਣੀ ਤੇ।
ਨੌ ਕਿਲੋ ਦੁੱਧ ਆ ਬਾਈ,
ਅੱਛਾ,
ਠੀਕ ਆ। ਸੱਠ ਰੁਪਏ ਕਿਲੋ ਡੈਰੀ ਤੇ ਆਉਂਦਾ ਇਹਦਾ।
ਸੱਠ ਰੁਪਈਏ।
ਮੰਨ ਲਾ ਆਪਾਂ ਸਾਢੇ ਸੱਤ ਫੈਂਟ ਕਹੀਏ, ਸਾਢੇ ਸੱਤ ਫੈਂਟ ਆਪਣੇ ਕੋਲੇ ਆਉਂਦੀ ਆ, ਅਗਲਾ ਸੱਤ ਫੈਂਟ ਮੰਨ ਕੇ ਗਾਂ ਲੈ ਜੇ।
ਅੱਛਾ,
ਹਾਂਜੀ, ਨੌ ਕਿਲੋ ਦੁੱਧ ਆ। ਸੂਈ ਨੂੰ ਆਪਾਂ ਨੂੰ ਤਾਂ ਢਾਈਆਂ ਮਹੀਨਿਆਂ ਦੀ ਗਾਰੰਟੀ ਮਿਲੀ ਆ ਹਨਾ, ਇਹ ਨਹੀਂ ਪਤਾ ਬਾਈ ਢਾਈ ਸਾਲ ਹੋ ਗਏ ਹੁਣ, ਐਵੇਂ ਅਗਲਾ ਕਹਿੰਦਾ ਬਾਈ ਹਾਂ ਜਦੋਂ ਬੱਚਾ ਹੀ ਹੈ ਨਹੀਂ ਮਗਰ ਹਨਾ, ਐਵੇਂ ਆਪਾਂ ਕਹੀਏ ਕਿ ਆਪਾਂ ਜਿੱਦਣਾ ਨਹੀਂ ਕਿਸੇ ਨਾਲ, ਭਾਵੇਂ ਅਗਲਾ ਢਾਈ ਸਾਲ ਮੰਨ ਲੇ, ਨੌ ਕਿਲੋ ਦੁੱਧ ਜੋਖ ਕੇ ਲੈ ਜੇ
ਹਾਂ ਸੂਣ ਦਾ ਜਦੋਂ ਪਤਾ ਹੀ ਨਹੀਂ ਆਪਾਂ ਨੂੰ, ਉਹਦਾ ਨਾਂ ਹੀ ਨਾ ਲਓ। ਹਾਂ ਹੂੰ ਕਿੰਨੇ ਦੀ?
ਚਾਲੀ ਹਜ਼ਾਰ ਦੀ।
ਚਾਲੀ ਹਜ਼ਾਰ।
ਹਾਂਜੀ ਬਾਈ, ਥੋੜਾ ਘਣਾ ਹੋ ਜੂ ਬਾਈ, ਬਾਹਲਾ ਨੀ ਗਾ।
ਮਾਨਤਾ
ਇਹ ਤਾਂ ਮੱਝ ਆ ਬਾਈ,
ਕਿੰਨੇ ਦਿਹਾੜੀ ਤੇ ਕਿੰਨੇ ਪੈਸੇ ਬਣਦੇ ਆ ਦੁੱਧ ਦੇ?
ਸਾਢੇ ਪੰਜ ਸੌ ਦਾ ਦੁੱਧ ਪਾਉਂਦੀ ਹੈ ਕੱਲੀ।
ਕੱਲੀ ਸਾਢੇ ਪੰਜ ਸੌ ਦਾ।
ਹਾਂਜੀ ਬਾਈ, ਸਾਢੇ ਪੰਜ ਸੌ ਦਾ, ਤੇ ਢਾਈ ਸੌ ਇਹਨੂੰ ਖਵਾ, ਖਾਣਾ ਨਹੀਂਗਾ ਪੱਠੇ ਦਾ ਆਪਾਂ ਫੰਡਰ ਨੂੰ ਵੀ ਪਾਉਣੇ ਆ, ਤੇ ਢਾਈ ਸੌ ਦਾ ਇਹਨੇ ਦਾਣਾ ਖਾਣਾ ਨਹੀਂਗਾ, ਤਿੰਨ ਸੌ ਰੁਪਏ ਫਿਰ ਵੀ ਬਚਾਉਂਦੀ ਆ।
ਹਾਂ ਹਾਂ ਇਹ ਵੀ ਗੱਲ ਤੇਰੀ ਸਹੀ ਹੈ। ਖਾਸਾ ਜੀ ਬੋਤਲ ਕਿੰਨੇ ਦੀ ਆਉਂਦੀ ਆ?
ਉਹ ਤਾਂ ਨਹੀਂ ਪਤਾ, ਉਹ ਤਾਂ ਆਪਾਂ ਬਈ ਯਾਰ ਵਰਤਦੇ ਨਹੀਂਗੇ।
ਚਲੋ ਫੇਰ ਵੀ ਚੰਗੀ ਗੱਲ ਆ, ਉਹਦੇ ਨਾਲ ਤਾਂ ਫੇਰ ਵੀ ਚੰਗੀ ਹੈ।
ਹਾਂ
ਮੈਂ ਤਾਂ ਉਹ ਦੂਜੇ ਪਾਸੇ ਕਹਿਣੇ, ਤੂੰ ਤਾਂ ਗਲਤ ਸੋਚ ਗਿਆ ਕਿਤੇ, ਤੈਨੂੰ ਨਾ ਕਹਿ ਦਿਆਂ ਮੈਂ। ਉਹ ਤਾਂ ਮੈਂ ਉਹ ਤੈਨੂੰ ਦੱਸਿਆ ਕਿ ਢਾਈ ਤਿੰਨ ਸੌ ਦੀ ਤਾਂ ਉਹ ਵੀ ਆਉਂਦੀ ਹੋਊ,
ਹਾਂ ਹੋਊਗੀ ਬਾਈ ਦੋ ਢਾਈ ਸੌ ਦੀ ਤਾਂ।
ਦੋ ਢਾਈ ਸੌ ਦੀ।
ਤੇ ਉਹਨੇ ਕੱਲਾ ਸੈਰੀ ਘਕਾਉਣਾ, ਇਹਨੇ ਤਾਕਤ ਦੇਣੀ ਦੁੱਧ ਨੇ।
ਹਾਂ ਫਿਰ ਨਹੀਂ ਨਾ, ਕਈ ਵਾਰੀ ਲੱਖ ਨੂੰ ਵੀ ਥਾਂ ਖੜਾ ਹੋ ਜਾਂਦਾ ਬਾਈ,
ਲੱਗ ਨੂੰ ਕਿਵੇਂ?
ਜੋ ਪੀਤੀ ਅਗਲਾ ਲੜ ਪੈਂਦਾ,
ਹਾਂ, ਇਹ ਵੀ ਗੱਲ ਹੈਗੀ ਆ, ਸਹੀ ਆ। ਦੋ ਢਾਈ ਸੌ ਬੋਤਲ ਵਾਲਾ ਤਾਂ ਗਿਆ ਹੀ ਗਿਆ, ਨਾਲ ਲੱਖ ਹੋਰ ਵੀ ਲੱਗਣ ਨੂੰ ਥਾਂ ਬਣ।
ਹਾਂ ਲੱਖ ਵੀ ਜਾਂਦਾ ਬਾਈ।
ਹੂੰ ਦੋਸਤੋ, ਤਾਂ ਚਲੋ ਹਾਸੇ ਖੇਡੇ ਦੀਆਂ ਗੱਲਾਂ। ਸੱਠ ਰੁਪਈਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਡੈਰੀ ਚੋਂ ਇਹਦੇ ਦੁੱਧ ਦੇ ਪੈਸੇ ਆਉਂਦੇ ਆ। ਨੌ ਕਿਲੋ ਦੁੱਧ ਕੰਡੇ ਵਾਲਾ ਤਿਆਰ ਆ, ਸਾਢੇ ਸੱਤ ਦੀ ਫੈਟ ਆਉਂਦੀ ਆ। ਸੱਤ ਫੈਟ ਮੰਨ ਕੇ ਕੋਈ ਵੀ ਸੌਦਾ ਕਰ ਲੇ, ਡੈਰੀ ਕੋਲੇ ਆ, ਭਾਵੇਂ ਉਹ ਡੈਰੀ ਤੋਂ ਫੈਟ ਕਢਾ ਲੇ, ਭਾਵੇਂ ਆਪਦੇ ਪਿੰਡ ਲਿਜਾ ਕੇ ਫੈਟ ਕਢਾ ਲੇ, ਨਹੀਂ ਦੋ ਤਿੰਨ ਡੈਰੀਆਂ ਬਾਈ ਦੇ ਪਿੰਡ 'ਚ, ਭਾਵੇਂ ਉੱਥੋਂ ਫੈਟ ਕਢਾ ਲੇ। ਚਾਲੀ ਹਜ਼ਾਰ ਦੀ ਦੇ ਦੇਣੀ ਆ। ਐ ਪੂਰੀ ਗੋਰੀਆਂ ਮੇਮਾਂ ਵਰਗੀ ਜਰਸੀ, ਮੂੰਹ ਮੱਥੇ ਦੀ ਫੁੱਲ ਹੀ ਸੁਨੱਖੀ ਆ। ਜੀ ਤੋਂ ਲਈ ਅਗਲਾ ਕਹਿੰਦਾ, ਬਾਈ ਕਹਿੰਦਾ ਢਾਈ ਮਹੀਨੇ ਸੂਈ ਨੂੰ ਹੋ ਗਏ, ਪਰ ਬਾਈ ਕਹਿੰਦਾ ਜਦੋਂ ਆਪਾਂ ਸੂੰਦੀ ਨਹੀਂ ਵੇਖੀ, ਬੱਚਾ ਇਹਦੇ ਮਗਰ ਹੈ ਨਹੀਂ, ਆਪਾਂ ਨਹੀਂ ਕਹਿੰਦੇ ਢਾਈਆਂ ਦੀ ਸੂਈ, ਭਾਵੇਂ ਕੋਈ ਢਾਈਆਂ ਸਾਲਾਂ ਦੀ ਮੰਨ ਲੇ, ਪਰ ਆਪਾਂ ਤਾਂ ਦੁੱਧ ਦੇ ਪੈਸੇ ਲੈਨੇ ਆ। ਨੌ ਕਿਲੋ ਦੁੱਧ ਕੰਡੇ ਵਾਲਾ ਤਿਆਰ ਹੈ, ਮੱਝਾਂ ਵਰਗਾ ਦੁੱਧ ਹੈ, ਮੱਝਾਂ ਵਾਂਗੂ ਇਹਦੀ ਫੈਟ ਆਉਂਦੀ ਹੈ ਤੇ ਮੱਝਾਂ ਵਾਲੇ ਪਾਸੇ ਡੈਰੀ 'ਚ ਦੁੱਧ ਪੈਂਦਾ। ਸੱਠ ਰੁਪਈਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਸੱਠ ਮੱਝ ਦਾ ਹੀ ਦੁੱਧ ਪੈਂਦਾ ਹੁੰਦਾ, ਗਾਂ ਦਾ ਸੱਠ ਰੁਪਈਏ ਨਹੀਂ ਆਉਂਦਾ। ਜਿਹੜੀਆਂ ਦੂਜੀਆਂ ਹੁੰਦੀਆਂ ਉਹ ਤਾਂ ਪੱਚੀ ਰੁਪਈਏ, ਛੱਬੀ ਰੁਪਈਏ, ਸਤਾਈ ਰੁਪਈਏ, ਵੱਧ ਤੋਂ ਵੱਧ ਤੀਹ ਜੇ ਕ੍ਰੋਸ ਆ ਚੰਗੀ ਫੈਟ ਆਉਂਦੀ ਆ, ਕਿਸੇ ਦਾ ਪੈਂਤੀ ਵੀ ਹੋ ਜਾਂਦਾ, ਹੋ ਸਕਦਾ ਕਿਸੇ ਦਾ ਕੋਈ ਅਠੱਤੀ ਵੀ ਆ ਜਾਂਦਾ ਹੋਵੇ, ਪਰ ਇਹਦੇ ਸੱਠ ਰੁਪਈਏ ਆਉਂਦੇ ਆ ਪ੍ਰਤੀ ਕਿਲੋ ਦੇ ਹਿਸਾਬ ਨਾਲ। ਨੌ ਕਿਲੋ ਦੁੱਧ ਕੰਡੇ ਵਾਲਾ ਤਿਆਰ, ਚਾਲੀ ਹਜ਼ਾਰ ਦੀ ਦੇ ਦੇਣੀ ਆ। ਪਾਊਡਰ ਪੂਡਰ ਪਾ ਲਏ ਕੋਈ ਦੋ ਕੁ ਡੱਬੇ ਇਹਨੂੰ ਤੇ ਇਹਨੇ ਹੀਟ 'ਚ ਆ ਜਾਣਾ ਤੇ ਗੱਭਣ ਵੈੜ ਹੋ ਜੂ। ਇਹ ਕਿਹੜਾ ਕੋਈ ਬੁੱਢੀ ਢਾਂਡੀ ਆ, ਨਵਾਂ ਹਾਣ ਵੈੜ ਆ। ਨਾਲੇ ਤਾਂ ਸਿਆਲ ਗਰਮੀਓ ਗਰਮੀ ਦੁੱਧ ਪੀ ਜਾਇਓ ਤੇ ਨਾਲੇ ਪਾਊਡਰ ਦੇ ਲਿਓ ਦੋ ਕਿਲੋ, ਹੀਟ 'ਚ ਆ ਜੂ, ਸੀਵਨ ਲੈ ਜੂ, ਗੱਭਣ ਕਰਾ ਕੇ ਫੁੱਲ ਪੈਸਿਆਂ ਦੀ ਵੈੜ ਆ। ਅੱਜ ਦੀ ਵੀਡੀਓ ਦੇ ਵਿੱਚ ਜਮਾਂ ਸਸਤੇ ਮੁੱਲ ਦੇ ਇਹ ਸਾਰਾ ਮਾਲ ਹੀ ਚਾਰ ਨਾਗ ਹੈ, ਮੋਟੇ ਮੋਟੇ ਥਣ ਆ, ਸਾਰੀਆਂ ਵਹਿੜਾਂ ਥਣ ਭਾਂਡੇ ਦੀਆਂ ਸਾਫ ਸੁਥਰੀਆਂ, ਕਿਸੇ ਦੇ ਵੀ ਫੋੜ ਛਾਂਗ ਹੈ ਨਹੀਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।